ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਅਧਿਆਪਕ ਦਿਵਸ ਤੇ ਕਵਿਤਾ ਸ਼ੇਅਰ ਕਰੂੰਗੀ ਪੰਜਾਬੀ ਵਿੱਚ। ਤਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤਾਂ ਚੱਲੀਏ ਵੀਡੀਓ ਸ਼ੁਰੂ ਕਰਦੇ ਹਾਂ। ਅਧਿਆਪਕ ਦਿਵਸ ਤੇ ਕਵਿਤਾ। ਸਹੀ ਗਲਤ ਦਾ ਪਾਠ ਪੜ੍ਹਾਉਂਦਾ ਹੈ ਅਧਿਆਪਕ, ਹਰ ਮੁਸ਼ਕਿਲ ਰਾਹ ਤੇ ਚੱਲਣਾ ਸਿਖਾਉਂਦਾ ਹੈ ਅਧਿਆਪਕ। ਝੂਠ ਸਿਹਤ ਲਈ ਨਹੀਂ ਹੈ ਚੰਗਾ, ਇਹ ਸਮਝਾਉਂਦਾ ਹੈ ਅਧਿਆਪਕ। ਸਦਾ ਸੱਚ ਦੇ ਰਾਹ ਤੇ ਚੱਲਣਾ ਸਿਖਾਉਂਦਾ ਹੈ ਅਧਿਆਪਕ। ਮੰਜ਼ਿਲ ਭਾਵੇਂ ਕਠੋਰ ਹੋਵੇ ਤਾਂ ਵੀ ਪਾਰ ਲੰਘਾਉਂਦਾ ਹੈ ਅਧਿਆਪਕ। ਸਨਮਾਨ ਦਾ ਪਾਤਰ ਹੈ ਅਧਿਆਪਕ, ਆਪਣੇ ਗਿਆਨ ਦੀ ਰੌਸ਼ਨੀ ਨਾਲ ਸਾਡਾ ਜੀਵਨ ਰੁਸ਼ਨਾਉਂਦਾ ਹੈ ਅਧਿਆਪਕ। ਤਾਂ ਇਹ ਸੀਗੀ ਕਵਿਤਾ ਅਧਿਆਪਕ ਦਿਵਸ ਤੇ ਪੰਜਾਬੀ ਵਿੱਚ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ। ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।